ਗਿਆ। ਉਹ ਖੋਖੇ ਵਾਲੇ ਹੈ ਨਾ ਕੁਲਦੀਪ ਬਾਬੂ ਕਾ, ਤੇ ਉਹਨੇ ਉਹਨਾਂ ਦੀ ਬੱਕਰੀ ਨੂੰ ਕਿਸੇ ਨੇ ਡੰਡਾ ਮਾਰ ਦੇ, ਤੇ ਉਹਨੇ ਕੰਪਿਊਟਰ ਤੇ ਦੇਖ ਰਹਾ ਕਿ ਕਿਹੜੇ ਬੰਦੀ ਮੇਰੇ ਬੱਕਰੀ ਨੂੰ ਡੰਡਾ ਮਾਰਾ। तो वो देखते देखते पता लगी, देखते देखते उन्हें खिसकाई जा रहा है, कंप्यूटर को खिसकाई जा रहा है कैमरा को बैक करके। तो वो चोर को देखा कि मोटरसाइकिल इधर से आया, वहाँ लगाया, फटाक से वहाँ से बोरी लिया, इधर दौड़ गया। तो हाँ, इधर दौड़ गया, कैमरे भी दिख गया।
ਅੱਛਾ, ਤਾਂ ਫਿਰ ਬੱਕਰੀ ਨੇ ਚੋਰ ਫੜਾਇਆ।
हाँ, नहीं नहीं नहीं, हाँ, दूसरा चोर पकड़ा गया।
ਉਹ ਤੁਹਾਡੀ ਨੇ ਦੋ ਚੋਰ ਫੜੇ ਆ,
अरे हाँ, दो चोर पकड़ा गया, इस एक इस दुकान में, एक उस दुकान में, कुलदीप बाबू की दुकान में दो चोर पकड़ा गया।
ਐਂਦਾ ਹੀ ਗਰੁੱਪ ਆ ਜੀ ਪੂਰਾ, 10 ਬੰਦਿਆਂ ਦਾ ਗਰੁੱਪ ਆ ਉਹਨਾਂ ਦਾ।
ਦੂਜੇ ਨੂੰ ਹਟਾਉਣੇ ਤੀਜਾ
ਉਹਨਾਂ ਦਾ ਗਰੁੱਪ ਆ ਪੂਰਾ।
ਅੰਦਰ ਹੀ ਵੇਚੀ ਜਾਂਦੇ ਖੋਖਿਆਂ ਦੇ।
ਓਕੇ ਵੇਚ ਕੇ ਹੁਣ ਫੜਿਆ ਅੰਦਰਲੀ ਮੰਡੀ ਸੀਗਾ, ਅੰਦਰਲੀ ਮੰਡੀ ਉਹ ਕਹਿੰਦਾ ਜੀ 95 ਕਿਲੋ ਵੇਚ ਕੇ ਗਿਆ।
ਉਹ ਤੁਹਾਡੀ
ਉਹਨੇ ਲਿਖ ਕੇ ਲਿਆ, ਉਹ ਕਹਿੰਦਾ ਮੈਂ ਘਰੋਂ ਆਪਣਾ ਲੈ ਕੇ ਆਇਆ, ਜਦ ਕਿ ਚੱਕ ਕੇ ਮੰਡੀੋਂ ਗਿਆ।
ਥਾਪੀ ਮਾਰ ਕੇ ਕੌਣ ਮੈਦਾਨ ਵਿੱਚ ਆਉਂਦਾ ਹੈ? ਸਾਡਾ ਪਾਉਣ ਨੂੰ ਫਿਰਦੇ ਨੇ ਵੈਰ ਦੋਸਤੋ, ਸਾਡਾ ਪਾਉਣ ਨੂੰ ਫਿਰਦੇ ਨੇ ਵੈਰ ਦੋਸਤੋ।
हाँ हाँ हाँ, ठीक है जी। हाँ,
ਸੱਚ ਬੋਲੀਏ ਤਾਂ ਸਾਡੀ ਸੰਘੀ ਨੱਪਣ ਨੂੰ ਜਾਂਦੇ ਆ। ਆ ਚੋ'ਰਾਂ ਦੀ ਕੌਣ ਨੱਪੂਗਾ ਪੈੜ ਦੋਸਤੋ, ਚੋ'ਰਾਂ ਦੀ ਕੌਣ ਨੱਪੂਗਾ ਪੈੜ ਦੋਸਤੋ।
ठीक है जी। पैर 10 पर।
ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਇੱਕ ਵਾਰ ਫਿਰ ਤੋਂ ਦਾਣਾ ਮੰਡੀ ਵਿਖੇ ਪਹੁੰਚੇ ਹਾਂ। ਚੰਦ ਕੁ ਦਿਨ ਪਹਿਲਾਂ ਜਿੱਦਣ ਸੁਖਬੀਰ ਬਾਦਲ ਸਾਹਿਬ ਪੰਜਾਬ ਬਚਾਉਣ ਨਵਾਂਸ਼ਹਿਰ ਵਿਖੇ ਆਏ ਸੀਗੇ, ਉਦਣ ਵੀ ਇੱਕ ਚੋਰ ਦਾਣਾ ਮੰਡੀ ਵਿਖੇ ਜਿਹੜਾ ਆੜ੍ਹਤੀਆਂ ਨੇ ਕਾਬੂ ਕੀਤਾ ਸੀਗਾ, ਚੌਧਰੀਆਂ ਨੇ ਕਾਬੂ ਕੀਤਾ ਸੀਗਾ। ਜਿਹੜੇ ਸੁਚੱਜੇ ਲੋਕ ਨੇ, ਚੰਗੇ ਲੋਕ ਨੇ, ਜਿਹੜੇ ਸੰਵੇਦਨਸ਼ੀਲ ਲੋਕ ਨੇ, ਉਹਨਾਂ ਨੇ ਇੱਕ ਚੋਰ ਕਾਬੂ ਕੀਤਾ ਸੀ ਤਾਂ ਜੋ ਜਿਹੜੀਆਂ ਦਾਣਾ ਮੰਡੀ ਵਿੱਚ ਚੋਰੀਆਂ ਹੁੰਦੀਆਂ ਉਹਨਾਂ ਨੂੰ ਨੱਥ ਪਾਈ ਜਾ ਸਕੇ। ਅਸੀਂ ਉਹ ਜਿਹੜੀ ਵੀਡੀਓ ਚਲਾਈ ਸੀ, ਉਸ ਤੋਂ ਬਾਅਦ ਸਾਡੇ ਤੇ ਬੜਾ ਪ੍ਰੈਸ਼ਰ ਬਣਿਆ ਕਿ ਵੀਡੀਓ ਇੱਦਾਂ ਦੀਆਂ ਨਹੀਂ ਚੱਲਣੀਆਂ ਚਾਹੀਦੀਆਂ, ਮਾਹੌਲ ਖਰਾਬ ਹੁੰਦਾ ਹੈ। ਖੈਰ ਚਲੋ, ਹਰ ਇੱਕ ਦਾ ਆਪਣਾ ਆਪਣਾ ਸੁਭਾਅ ਹੈ, ਪਰ ਅੱਜ ਫੇਰ ਦਾਣਾ ਮੰਡੀ ਦੇ ਅੰਦਰ ਚੋਰੀ ਦੀ ਘਟਨਾ ਨੂੰ ਅੰਜਾਮ ਦੇਣ ਆਇਆ ਚੋਰ ਜਿਹੜਾ ਆ, ਉਹ ਇੱਥੇ ਦੇ ਲੇਬਰ ਵਾਲੇ ਨੇ, ਇਹਨਾਂ ਨੇ ਰਲ ਮਿਲ ਕੇ ਚੋਰ ਫੜਿਆ। ਔਰ ਪ੍ਰੋਬਲਮ ਇਹ ਹੈ ਕਿ ਇਲਜ਼ਾਮ ਜਿਹੜਾ ਆ ਉਹ ਲੇਬਰ ਵਾਲਿਆਂ ਤੇ ਲੱਗ ਜਾਂਦਾ ਜਦੋਂ ਬੋਰੀ ਕੋਈ ਘਟਦੀ ਆ, ਕੋਈ ਕੱਟਾ ਘਟਦਾ ਆ। ਤਾਂ 84 ਨੰਬਰ ਦੁਕਾਨ ਦੇ ਬਾਹਰ ਖੜੇ ਆ, ਜਿਹੜਾ ਸਾਨੂੰ ਪਤਾ ਲੱਗਿਆ ਕਿ ਚੋਰ ਨੂੰ ਫੜਿਆ ਗਿਆ ਤੇ ਚੋਰ ਤੇ ਅੱਜ 84 ਭਾਰੀ ਸੀ, ਇਸ ਕਰਕੇ ਚੋਰ ਫੜਿਆ ਗਿਆ। ਅਬ ਚੋਰ ਕਿੱਧਰ ਹੈਗੀ?
वो पुलिस वाले ले गया।
ਪੁਲਿਸ ਵਾਲੇ ਲੈ ਗਈ।
हाँ जी।
ਫੜੀ ਕਿੱਦਾਂ ਚੋਰ?
करीब 2-3 बजे के लगभग।
2-3 ਵਜੇ ਚੋਰ ਫੜ ਲਿਆ।
हाँ जी।
ਚੋਰ ਮਤਲਬ ਕੀ ਕਰਦਾ ਸੀ, ਬੋਰੀਆਂ ਚੱਕ ਕੇ ਲੈ ਕੇ ਜਾਂਦਾ ਸੀ?
ਉਹ ਬੋਰੀਆ ਚੱਕ ਕੇ ਲੈ ਜਾਂਦੇ ਸੀਗਾ ਉਹ।
ਤਾਂ ਇਹ 84 ਨੰਬਰ ਵਾਲਿਆਂ ਦੀ ਸੀ ਬੋਰੀ, ਇਨਕਾ ਬੋਰੀ ਥਾ।
ਹਾਂਜੀ। हाँ।
ਤੁਸੀਂ ਕਿੱਥੇ ਕੰਮ ਕਰਦੇ ਹੋ?
ਇੱਥੇ।
ਅੰਦਰ ਹੀ ਕੰਮ ਕਰਦੇ ਆ?
ਹਾਂਜੀ।
ਤਾਂ ਬੋਰੀ ਕਿੱਥੋਂ ਚੱਕਦਾ ਸੀ? ਅੰਦਰੋਂ ਚੱਕਦਾ ਸੀ ਕਿ ਬਾਹਰੋਂ ਚੱਕਦਾ ਸੀ?
ਉਹ ਬਾਹਰ ਚੱਕਦਾ ਸੀ, ਉੱਥੇ ਇੱਕ।
ਅੱਛਾ, ਇਹਨਾਂ ਦੇ ਕੱਟੇ ਉੱਧਰ ਪਏ ਸੀ?
ਹਾਂਜੀ, ਉਧਰ ਵੀ ਪਏ।
ਉੱਥੋਂ ਚੱਕਦਾ ਸੀ?
ਮੱਕੀ ਪਲਾਟ ਤੇ।
ਅੱਛਾ, ਬਾਕੀ ਪਲਾਟ ਤੇ। ਫਿਰ ਕੀ ਕੀਤਾ, ਮੋਟਰਸਾਈਕਲ ਦਾ ਨੰਬਰ ਨੋਟ ਕੀਤਾ ਸੀ?
ਹਾਂਜੀ, ਮੋਟਰਸਾਈਕਲ ਦਾ ਨੰਬਰ ਨੋਟ ਕੀਤਾ ਸੀ।
ਪਹਿਲਾਂ ਚੱਕ ਕੇ ਲੈ ਕੇ ਗਿਆ ਦੋ ਤਿੰਨ ਦਿਨ?
ਹਾਂ, ਪਹਿਲੇ ਲੈ ਗਿਆ।
ਫਿਰ ਇਲਜ਼ਾਮ ਤਾਂ ਤੁਹਾਡੇ ਤੇ ਆ ਜਾਂਦਾ ਨਾ ਜਦੋਂ ਬੋਰੀਆਂ ਘਟ ਜਾਂਦੀਆਂ।
ਲੇਬਰ ਪੇ ਇਲਜ਼ਾਮ ਆ ਜਾਂਦਾ ਸੀਗਾ। ਜਦੋਂ ਕੱਟ ਜਾਂਦੇ ਤਾਂ ਕਹੇਗਾ ਲੇਬਰ ਲੈ ਗਿਆ ਚੱਕ ਕੇ, ਐ ਹੋ ਗਿਆ।
ਫਿਰ ਹੁਣ ਫੜਿਆ ਕਿ ਨਹੀਂ? ਲੇਬਰ ਨੇ ਫੜਿਆ ਕਿ ਨਹੀਂ ਫੜਿਆ?
मैं उधर मोटरसाइकिल खड़ा करके घूमने लग गया, वो 2 वर्ष फड़ा गया।
ਅੱਛਾ, ਵੇ ਤੁਸੀਂ ਵੀ ਪੂਰਾ ਟਰੈਪ 'ਚ ਲਿਆਉਂਦਾ। ਦੇਖੋ ਜੀ, ਹੋਇਆ ਕਿ ਚੋਰ ਪਹਿਲਾਂ ਚੋਰੀ ਕਰ ਗਿਆ, ਮੋਟਰਸਾਈਕਲ ਨੰਬਰ ਉਹਦਾ ਨੋਟ ਕਰ ਲਿਆ ਗਿਆ ਕਿਉਂਕਿ ਕੈਮਰੇ ਲੱਗੇ ਆਲੇ ਦੁਆਲੇ। ਚੋਰ ਦੀ ਫਿਰ ਦਾਣਾ ਮੰਡੀ 'ਚ ਐਂਟਰੀ ਹੁੰਦੀ ਆ, ਆਲੇ ਦੁਆਲੇ ਸੁਨੇਹੇ ਲੱਗ ਜਾਂਦੇ, ਆ ਗਿਆ ਆ ਗਿਆ। ਚੋਰ ਬੇਫਿਕਰ ਹੋ ਜਾਂਦਾ ਕਿ ਮੈਂ ਤਾਂ ਜੀ ਮੈਨੂੰ ਕਿਸੇ ਨੇ ਪਛਾਣਿਆ ਨਹੀਂ, ਮੈਂ ਕਿਹੜਾ ਕੋਈ ਵਾਰਦਾਤ ਨੂੰ ਅੰਜਾਮ ਦੇ ਰਿਹਾ। ਚੋਰ ਮੋਟਰਸਾਈਕਲ ਲਾ ਕੇ ਇੱਧਰ ਉੱਧਰ ਰੌਂਡ ਮਾਰਦਾ ਤੇ ਪਿੱਛੇ ਲੋਕ ਉਹਦੇ ਰੌਂਡ ਮਾਰਦੇ ਆ, ਪਿੱਛੇ ਲੇਬਰ ਰੌਂਡ ਮਾਰਦੀ ਆ। ਜਿੱਦਾਂ ਹੀ ਮੌਕੇ ਤੇ ਚੋਰ ਬੋਰੀ ਚੱਕਣ ਲੱਗਦਾ, ਲੇਬਰ ਉਹਨੂੰ ਦਬੋਚ ਲੈਂਦੀ।
हाँ, वो दो
ਇੱਦਾਂ ਹੀ ਹੋਇਆ?
हाँ, वही फड़ा गया।
वही फड़ा गया।
बस।
आप फड़ के पुलिस में दे दिया?
फड़ के पुलिस में दे दिया।
अच्छा। देखो, तुम लोग इतनी मेहनत करते हो, chori फिर भी कम नहीं होती।
हाँ जी।
अब क्या चाहते क्या हो? ये चोरों के साथ क्या होना चाहिए?
क्या होना चाहिए? सजा होना चाहिए और क्या होना चाहिए?
सजा होना चाहिए ना, ताकि जो फिर आगे से तौबा करे कि चोरी नहीं करेंगे।
अगले सीजन में ये काम नहीं करेगा फिर दोबारा।
यही बात है ना। तो इधर आड़तिया कहाँ गए हैं 84 नंबर वाले?
आड़ती अंदर में था, अब ये पता नहीं कहाँ गया है।
कहते बाजार में गए हैं।
पता नहीं।
देखो दोस्तों,
तो काम कर रहा है उधर।
चलो ठीक है, ठीक है।
रहा है।
कहाँ से आए हो?
बिहार से।
बिहार से आए हो, पैसा कमाने आए हो, मेहनत करने आए हो।
पैसा कमाने आया।
ਠੀਕ ਹੈ। ਤਾਂ ਦੋਸਤੋ, ਪਹਿਲਾਂ ਵੀ ਅਸੀਂ ਤੁਹਾਨੂੰ ਤਸਵੀਰਾਂ ਦਿਖਾਈਆਂ ਸੀ। ਆਹ ਦੇਖੋ, ਕਿਸਾਨ, ਕਿਸਾਨ ਤੋਂ ਬਾਅਦ ਆੜਤੀਆ, ਆੜਤੀਆ ਤੋਂ ਬਾਅਦ ਮਜ਼ਦੂਰ, ਇਹਨਾਂ ਸਾਰਿਆਂ ਦੀ ਜਿਹੜੀ ਇਹ ਦੌਲਤ ਹੈ, ਖਜ਼ਾਨਾ ਹੈ, ਖੁੱਲੇ ਅਸਮਾਨ ਦੇ ਥੱਲੇ ਹੈ। ਔਰ ਲਿਫਟਿੰਗ ਲੇਟ ਹੋਣ ਕਰਕੇ ਵੀ ਇਹਨਾਂ ਦਾ ਨੁਕਸਾਨ ਹੋ ਰਿਹਾ, ਲੇਬਰ ਦਾ ਨੁਕਸਾਨ ਹੋ ਰਿਹਾ। ਹੋ ਰਿਹਾ ਕਿ ਨੁਕਸਾਨ ਕਿ ਨਹੀਂ? ਇਹ ਜਿਹੜੀ ਚੋਰੀ ਹੋ ਜਾਂਦੀ ਹੈ, कट्टा चोरी कर लेते हैं, उसमें आपके इल्ज़ाम लगती हैगा?
इल्जाम तो लगबे करेगा, जब हम लोग यहाँ हैं तो कहेंगे यही बेच दिया।
यही बेच दिया।
और चोर चुरा ले जा रहे हैं।
तो कितनी अंदाजन कितनी चोरी होगी होगी आज तक?
आज तक हो गया होगा 10-12 बोरी।
हो गया होगा ना?
हाँ।
तो भरपाई कैसे होगी? बंद कर लो जी।
हाँ जी।
भरपाई कैसे होगी?
भरपाई आप मान के चलिए, पैसा ठेकेदार के कटेगा, यही ना होगा, और क्या होगा।
ਦੇਖੋ, ਚਿੱਟੇ ਤੋਂ ਪੰਜਾਬ ਬਚਾ ਲਓ। ਤੁਹਾਡੀ ਫੋਨ ਆਈ ਸੀ?
ਜੀ, ਮੈਂ
ਫੋਨ ਆਇਆ ਸੀ, ਸੌਰੀ। ਚੋਰ ਜਿਹੜਾ ਫੜਿਆ ਗਿਆ, ਕਿੱਥੋਂ ਫੜਿਆ ਫਿਰ?
ਜੀ। ਭਾਜੀ, ਮੈਂ ਨਿਕਲ ਕੇ ਪਹਿਲਾ ਚੋਰ ਫੜਿਆ ਗਿਆ, ਉਹ ਖੋਖੇ ਵਾਲੇ ਹੈ ਨਾ ਕੁਲਦੀਪ ਬਾਊ ਕਾ, ਤੇ ਉਹਨੇ ਉਹਨਾਂ ਦੀ ਬੱਕਰੀ ਨੂੰ ਕਿਸੇ ਨੇ ਡੰਡਾ ਮਾਰ ਦੇ ਤੇ ਉਹਨੇ ਕੰਪਿਊਟਰ ਤੇ ਦੇਖ ਰਹਾ ਕਿ ਕਿਹੜੇ ਬੰਦੀ ਮੇਰੇ ਬੱਕਰੀ ਨੂੰ ਡੰਡਾ ਮਾਰਾ। तो वो देखते देखते पता लगी, देखते देखते उन्हें खिसकाई जा रहा है, कंप्यूटर को खिसकाई जा रहा है कैमरा को बैक करके। तो वो चोर को देखा कि मोटरसाइकिल इधर से आया, वहाँ लगाया, फटाक से वहाँ से बोरी लिया, इधर दौड़ गया। तो हाँ, इधर दौड़ गया, कैमरे ਵਿੱਚ दिख गया।
ਫਿਰ ਬੱਕਰੀ ਨੇ ਚੋਰ ਫੜਾਇਆ?
हाँ, नहीं, हाँ।
ਬੱਕਰੀ ਨੇ ਚੋਰ ਫੜਾਇਆ?
हाँ, ये असलियत है।
उसके बाद क्या हुआ कि हम इधर निकल के, वो आटा चक्की वाली हमारी दुकान है, कहते अरविंद देख मेरी बोरी अभी चक के ले गया, 9:09 ते मेरी बोरी चक ली। ते जदों हम लोग ये गल्ला कर ही रहे थे कि कुदरत कि वो चोर दोबारा फिर कट्टे चक्कन नु आ गए। वही बंदा जेरा बंदा को हम लोग कैमरे में देखे।
ਹੌਸਲਾ ਵੱਧ ਗਿਆ ਚੋ'ਰਾਂ ਦਾ।
हाँ, दोबारा फिर कट्टा चक्कन नु आ गए। जदों हम लोग वहाँ दुकान पे देखे, निकल के देखे कि ये बंदा तो वही है, वो इतने गाड़ी लेके आया इस दुकान पे। हम लोग मोटरसाइकिल से तुरंत उधर से निकले सर जी।
इसी को फिर कुदरत बोलते हैं।
हाँ, बस मोटरसाइकिल से निकले, फिर उसको वहाँ से पकड़ के ले आए, वहाँ से उसको पकड़ के लाए, उसकी कुटापा कर ही रहे थे कि हाँ, दो चार थप्पड़ लपड़ दिया।
आ जा। कुटापा भी किया?
गुस्सा आता ना बाबूजी, भर रात हम लोग को जगना पड़ता।
कितनी उम्र का होगा वो चोर?
35 से 40 का उम्र का है।
अच्छा, मैच्योर था पूरा?
हाँ हाँ, 35-40 का, 35 से 40 उसको समझिए, 35-40 उम्र का था।
मैच्योर था, नौजवान नहीं बोल सकते।
फिर उनको वहाँ किया, उधर उधर उसका थप्पड़ लप्पड़ चलिए रहा था कि तब तक इसके दुकान में फिर दूसरा चोर पकड़ा गया।
ਉਹ ਤੁਹਾਡੀ ਨੂੰ ਦੋ ਚੋਰ ਫੜੇ ਆ?
यानी हाँ, दो चोर पकड़ा गया, इस दुकान में एक, उस दुकान में, कुलदीप बाबू की दुकान में दो चोर पकड़ा गया।
ਤੁਹਾਡੀ ਨੂੰ।
एक तो हम ही वहाँ से पकड़ के हम लोग लाला के साथ में जाके गाड़ी से लाए।
ਅੱਛਾ, ਚੋਰੀਆਂ ਬਹੁਤ ਹੋ ਰਹੀਆਂ, ਉਹਦੇ ਬਾਰੇ ਕੀ ਕਹੋਗੇ?
ਬਹੁਤ ਜੀ ਬੁਰਾ ਹਾਲ ਹੈ ਜੀ। ਹੋਰ ਤਾਂ ਅਸੀਂ ਕੀ ਕਹਿਣਾ ਜੀ, ਉਹ ਜਾਂ ਸਮੈਕੀ ਮੁੰਡੇ ਜੀ, ਉਹ ਜਿਹੜਾ ਦੇਖਦਾ ਮੋਟਰਸਾਈਕਲ ਤੇ ਕੋਈ ਥੈਲਾ ਚੱਕਦਾ ਤੋਦਾ, ਕਿੰਨੇ ਕੁ ਬੰਦੇ ਰਖਵਾਲੀ ਕਰ ਲਓਗੇ ਜੀ?
ਲੜਾਈ ਵੀ ਕੌਣ ਕਰ, ਕਿੰਨੇ ਨਾ ਕਰ ਸਕਦੇ?
ਇਹਨਾਂ ਨਾਲ ਲੜਾਈ ਕਰ, ਕੁੱਟਿਆ ਵੀ ਫੇਰ ਕਿਆ ਕਰ ਲਵਾਂਗੇ, ਕੁੱਟ ਕੇ ਵੀ ਕੀ ਕਰ ਸਕਦੇ ਉਹਦੇ ਦਾ।
ਇੱਕ ਨੂੰ ਹਟਾਉਣੇ ਦੂਜਾ ਆ ਜਾਂਦਾ, ਦੂਜੇ ਨੂੰ ਹਟਾਉਣੇ ਤੀਜਾ ਆ ਜਾਂਦਾ।
ਦੂਜਾ ਆ ਜਾਂਦਾ ਜੀ, ਗਰੁੱਪ ਆ ਜੀ ਪੂਰਾ, 10 ਬੰਦਿਆਂ ਦਾ ਗਰੁੱਪ ਆ ਉਹਨਾਂ ਦਾ। ਉਹਨਾਂ ਦਾ ਗਰੁੱਪ ਆ ਪੂਰਾ।
ਅੰਦਰ ਹੀ ਵੇਚੀ ਜਾਂਦੇ ਖੋਖਿਆਂ ਦੇ।
ਖੋਕੇ ਵੇਚਦੇ ਕਿ ਹੁਣ ਫੜਿਆ ਅੰਦਰਲੀ ਮੰਡੀ ਸੀਗਾ, ਅੰਦਰਲੀ ਮੰਡੀ ਉਹਦੇ ਉਹ ਕਹਿੰਦਾ ਜੀ 95 ਕਿਲੋ ਵੇਚ ਕੇ ਗਿਆ।
ਉਹ ਤੁਹਾਡੀ
ਉਹਨੇ ਲਿਖ ਕੇ ਲਿਆ, ਉਹ ਕਹਿੰਦਾ ਮੈਂ ਘਰੋਂ ਆਪਣਾ ਲੈ ਕੇ ਆਇਆ, ਜਦ ਕਿ ਚੱਕ ਕੇ ਮੰਡੀੋਂ ਗਿਆ। ਉਹ ਮੰਨ ਵੀ ਗਿਆ, ਮੰਨ ਵੀ ਗਿਆ ਵੀ ਮੈਂ ਬੰਦਾ ਜਿਹੜਾ ਮੰਨ ਵੀ ਗਿਆ ਵੀ ਮੈਂ ਮੰਡੀੋਂ ਚੱਕਿਆ ਵਾ, ਉਹ ਕੋਲ ਲਿਖਾ ਵੀ ਲਿਆ ਵਾ, ਪਰ ਹੁਣ ਲਿਖਾ ਕੇ ਵੀ ਕਿਆ ਕਰਾਂਗੇ ਜੀ।
ਆਪਣੇ ਘਰੋਂ ਕੌਣ ਵੇਚਦਾ ਜੀ? ਚਲੋ ਕੋਸ਼ਿਸ਼ ਹੀ ਕਰ ਸਕਦੇ, ਆਪਣਾ ਬਚਾ ਕਰ।
ਬਸ ਬਸ।
ਸਾਥੀਓ, ਤੁਸੀਂ ਪੀੜ ਸੁਣ ਲਈ ਹੈ ਜੀ, ਆੜਤੀਆਂ ਦੀ ਪੀੜ ਵੀ ਸੁਣ ਲਈ ਹੈ, ਲੇਬਰ ਵਾਲਿਆਂ ਦੀ ਪੀੜ ਵੀ ਸੁਣ ਲਈ ਹੈ। ਚੋਰ ਕਹਿੰਦੇ 1, 2 ਜਾਂ 3 ਨਹੀਂ, ਇਹਨਾਂ ਦਾ ਪੂਰਾ ਗਰੋਹ ਹੈ। ਲਿਫਟਿੰਗ ਵੀ ਟਾਈਮ ਨਾਲ ਨਹੀਂ ਹੋਈ, ਜਿਹਦੇ ਕਰਕੇ ਆੜਤੀਏ ਪਰੇਸ਼ਾਨ ਹਨ, ਲੇਬਰ ਪਰੇਸ਼ਾਨ ਹੈ, ਜਿਹੜੇ ਆਮ ਲੋਕ ਹੈ ਉਹ ਵੀ ਪਰੇਸ਼ਾਨ ਹੈ। ਪਰ ਅਸੀਂ ਇੱਥੇ ਇਹੀ ਬੇਨਤੀ ਕਰਨੀ ਚਾਹਾਂਗੇ ਕਿ ਸੱਚੀ ਸੁਖਬੀਰ ਬਾਦਲ ਦੀ ਇੱਕ ਗੱਲ ਤਾਂ ਬਿਲਕੁਲ ਸਹੀ ਹੈ, ਪੰਜਾਬ ਨੂੰ ਬਚਾ ਲਓ। ਜਿਹੜਾ ਇਹ ਇੱਕ ਹੋਰ ਨਸ਼ਾ ਜਿਹੜਾ ਦਰਿਆ ਆ ਚਿੱਟੇ ਦਾ ਪੰਜਾਬ ਨੂੰ ਖਾ ਰਿਹਾ, ਇਹ ਤੋਂ ਪੰਜਾਬ ਨੂੰ ਬਚਾਉਣਾ ਪੈਣਾ। ਜੇ ਨਹੀਂ ਬਚਾਇਆ ਤਾਂ ਹੌਲੀ ਹੌਲੀ ਹਾਲਾਤ ਜਿਹੜੇ ਹੋਰ ਬਦ ਤੋਂ ਹੀ ਬੱਤਰ ਹੋ ਜਾਣੇ ਆ। ਸ਼ਾਮ ਨੂੰ ਬੰਦੇ ਘਰ ਤੋਂ ਬਾਹਰ ਨਿਕਲਦੇ ਆ ਤਾਂ ਡਰ ਲੱਗਦਾ, ਚਿੱਟੇ ਦਿਨ ਨਿਕਲਣ ਨੂੰ ਡਰ ਲੱਗਦਾ ਕਿ ਯਾਰ ਕਿਤੇ ਕੋਈ ਬਾਹਰ ਜਾ ਕੇ ਨਿਸ਼ਾਨਾ ਨਾ ਬਣਾ ਲਵੇ। ਸਨੈਚਿੰਗਸ ਬਹੁਤ ਹੋ ਰਹੀਆਂ ਆ, ਲੁੱਟਾਂ ਖੋਹਾਂ ਬਹੁਤ ਹੋ ਰਹੀਆਂ, ਆਮ ਲੋਕਾਂ ਨੂੰ ਡਰ ਲੱਗ ਰਿਹਾ। 13 ਹੱਥ ਸਾਰਿਆਂ ਨੂੰ ਦੇ ਦਿੰਦੇ ਆ, 13, 26, 39 ਜਿੰਨੇ ਹੱਥ ਚਾਹੀਦੇ ਦੇ ਦਿੰਦੇ ਆ, ਪਰ ਪੰਜਾਬ ਨੂੰ ਇੱਕ ਵਾਰੀ ਬਚਾ ਲਓ, ਸਾਡੀ ਬੇਨਤੀ ਇਹੀ ਹੈ। ਬਣੇ ਰਹਿਣਾ PB32 Nawanshahr ਨਾਲ। ਆਪਣੇ ਛੋਟੇ ਵੀਰ dinesh suri, ਕੈਮਰਾ ਪਰਸਨ ਵਿੱਚ ਇਜਾਜ਼ਤ ਦਿਓ, ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰੱਖਾ।